ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅੰਦਰ ਵੜ ਕੇ ਸ਼ਹੀਦ ਨਹੀਂ ਹੋਏ। ਜਿਹੜੇ ਦੋ ਇੱਥੇ ਨਿਸ਼ਾਨ ਸਾਹਿਬ ਹੈ, ਉੱਥੇ ਜਾ ਕੇ ਉਹਨਾਂ ਨੇ ਸ਼ਹਾਦਤ ਦਿੱਤੀ। ਉਹਨਾਂ ਦੀ ਛਾਤੀ ਦੇ ਉੱਤੇ 74 ਗੋਲੀਆਂ ਸੀ, 74। ਇਹ ਛੋਟੀ ਗੱਲ ਨਹੀਂ ਹੈ। ਤੁਹਾਡੇ ਸਾਹਮਣੇ, ਦੁਨੀਆ ਦੇ ਸਾਹਮਣੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਸ਼ਹਾਦਤ ਦਿੱਤੀ ਹੈ। ਮੈਂ ਜਦੋਂ ਐਸਐਸਪੀ ਫਰੀਦਕੋਟ ਸੀ, ਉਸ ਵੇਲੇ ਨਿਰੰਕਾਰੀ ਕਾਂਡ ਹੋਇਆ ਸੀ। ਸੰਤਾਂ ਨੇ ਉਹ ਕਾਂਡ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਬਾਦਲ ਸਰਕਾਰ ਤੇ ਸੈਂਟਰ ਸਰਕਾਰ ਨੇ ਨਿਰੰਕਾਰੀਆਂ ਨੂੰ ਬਾਹਰ ਕੱਢਤਾ। ਸੰਤਾਂ ਦਾ ਮਨ ਬਹੁਤ ਖਰਾਬ ਹੋਇਆ। ਫਰੀਦਕੋਟ ਦੇ ਜ਼ਿਲ੍ਹਾ ਐਸਐਸਪੀ ਹੋਣ ਦੇ ਨਾਤੇ ਉਹਨਾਂ ਦਾ ਪਿੰਡ ਰੋਡੇ ਵੀ ਮੇਰੇ ਹਲਕੇ ਚ ਆਉਂਦਾ ਸੀ। ਮੇਰੇ ਕੋਲੇ ਸੁਨੇਹਾ ਆਇਆ ਕਿ ਸੰਤ ਜਰਨੈਲ ਸਿੰਘ ਤੁਹਾਨੂੰ ਮਿਲਣ ਆਉਣਗੇ। ਮੈਂ ਕਿਹਾ ਜ਼ਰੂਰ ਆਓ। ਹੁਣ ਮੈਨੂੰ ਮਰਿਆਦਾ ਦਾ ਤਾਂ ਪਤਾ ਨਹੀਂ ਸੀ, ਪਰ ਜਿੰਨੇ ਵੀ ਗਲਾਸ ਸੀਗੇ, ਭਾਂਡੇ ਸੀਗੇ, ਉਹਨਾਂ ਨੂੰ ਮੈਂ ਮੰਜਾਤਾ ਰੇਤੇ ਦੇ ਨਾਲ। ਪਰ ਸੰਤ ਸ਼ੀਸ਼ੇ ਦੇ ਗਲਾਸ ਦੇ ਵਿੱਚ ਤਾਂ ਪੀਂਦੇ ਹੀ ਨਹੀਂ ਸੀ। ਸੋ ਜੋ ਕੁਝ ਹੋ ਸਕਿਆ ਅਸੀਂ ਕੀਤਾ। ਸੰਤ ਮੈਨੂੰ ਕਹਿੰਦੇ ਕਿ ਅੱਜ ਖਾਲਸੇ ਤੇ ਵਿਪਤਾ ਹੈਗੀ ਹੈ। ਮੈਂ ਕਿਹਾ ਬਾਬਾ ਜੀ, ਮੈਂ ਮੰਨਦਾ, ਜਿਹੜੀ ਸੇਵਾ ਲੈਣੀ ਹੈ ਮੈਂ ਦੇਣ ਨੂੰ ਤਿਆਰ ਹਾਂ। ਸੰਤ ਕਹਿੰਦੇ ਮੈਨੂੰ ਲਾਇਸੈਂਸ ਚਾਹੀਦੇ ਆ। ਮੈਂ ਕਿਹਾ ਜਿੰਨੇ ਲਾਇਸੈਂਸ ਤੁਸੀਂ ਲੈਣੇ ਆ ਲੈ ਲਓ। ਬਹੁਤ ਲਾਇਸੈਂਸ ਦਿੱਤੇ। ਜਿੰਨਾ ਵੀ ਉਹਨਾਂ ਦਾ ਜਥਾ ਸੀ, ਸਾਰਿਆਂ ਦੇ ਕੋਲੇ ਰਾਈਫਲਾਂ ਆ ਗਈਆਂ, ਲਾਇਸੈਂਸ ਆ ਗਏ।
ਫਿਰ sant ਮੈਨੂੰ ਦੂਜੀ ਵਾਰੀ ਮਿਲੇ, ਕਹਿੰਦੇ ਸਿਮਰਨਜੀਤ ਸਿੰਘ ਜੀ, ਮੇਰੇ ਸਿੰਘਾਂ ਨੂੰ 100 ਪਾਸਪੋਰਟ ਲੈ ਕੇ ਦੇ। ਮੈਂ ਘਬਰਾ ਗਿਆ, ਮੈਂ ਕਿਹਾ ਬਾਬਾ ਜੀ ਜੇ ਤੁਸੀਂ ਚਲੇ ਗਏ ਤੇ ਸਾਡਾ ਕੀ ਹੋਊਗਾ ਫਿਰ ਇੱਥੇ? ਹੱਸ ਪਏ, ਕਹਿੰਦੇ ਤੁਹਾਨੂੰ ਪਤਾ ਨਹੀਂ, ਇਹਨਾਂ ਨੂੰ ਮੈਂ ਪੱਜ ਲਾ ਰਿਹਾ, ਨਹੀਂ ਤਾਂ ਇਹ ਭੱਜ ਜਾਣਗੇ। ਫਿਰ ਐਵੇਂ ਉਹ ਸਧਾਰਨ ਨਹੀਂ ਸੀਗੇ, ਪੂਰੀ ਸਿਆਸਤ ਆਉਂਦੀ ਸੀ। ਫਿਰ ਮਹਾਰਾਜਾ ਪਟਿਆਲਾ Captain Amrinder Singh ਨੇ ਮੈਨੂੰ ਕਿਹਾ ਕਿ Rajiv Gandhi ਸੰਤਾਂ ਦੇ ਦਰਸ਼ਨ ਕਰਨ ਆਉਂਦਾ। ਮੈਂ ਸੰਤਾਂ ਨੂੰ ਪੁੱਛਿਆ, ਉਹ ਕਹਿੰਦੇ ਇਹ ਕੀ ਕਰਨ ਆਊਗਾ? ਮੈਂ ਕਿਹਾ ਬਾਬਾ ਜੀ ਜਿਹੜੀ ਗੱਲ ਕਰੂਗਾ ਉਹ ਤੁਹਾਡੇ ਨਾਲ ਕਰੂਗਾ ਤੇ ਤੁਸੀਂ ਉਹਦਾ ਜਵਾਬ ਦੇ ਦਿਓ। ਜੇ ਹਿੰਦੁਸਤਾਨ ਦਾ ਹੁਕਮਰਾਨ ਤੁਹਾਨੂੰ ਮਿਲਣ ਆ ਰਿਹਾ ਹੈ ਤੇ ਉਹ ਆ ਜੇ। ਜਗਰਾਉਂ ਦੇ ਕੋਲੇ ਪਿੰਡ ਹੈਗਾ ਖਾੜਾ ਮੇਰਾ ਖਿਆਲ, ਉੱਥੇ sant ਪ੍ਰਚਾਰ ਕਰ ਰਹੇ ਸੀਗੇ, ਪਰ Rajiv Gandhi ਨੇ ਆਖਰੀ ਮੌਕੇ ਦੇ ਉੱਤੇ ਉੱਥੇ ਆਉਣ ਤੋਂ ਮੁੱਕਰ ਗਿਆ। ਫਿਰ ਜਿਹੜੇ ਵਿਚੋਲੇ ਸੀਗੇ Captain Amrinder Singh, ਉਹ ਕਹਿੰਦੇ ਕੀ ਕਰੀਏ ਹੁਣ? ਮੈਂ ਕਿਹਾ ਹੁਣ ਕੀ ਕਰਨਾ ਹੈ, ਤੁਹਾਡੇ ਕਰਕੇ ਮੈਂ ਮੀਟਿੰਗ ਕਰਾਈ ਸੀ ਪਰ Rajiv Gandhi ਨਹੀਂ ਆਇਆ। ਫਿਰ Captain Amrinder Singh ਕਹਿੰਦੇ ਮੈਂ ਹੁਣ ਆਇਆ, ਮੈਂ ਸੰਤਾਂ ਨੂੰ ਕਿੰਨਾ ਪੈਸਾ ਭੇਟ ਕਰਾਂ, ਕਿੰਨੇ ਲੱਖ ਦੇਵਾਂ? ਮੈਂ ਕਿਹਾ sant ਨਹੀਂ ਪੈਸਾ ਲੈਂਦੇ ਹੈਗੇ। Captain Amrinder Singh ਕਹਿੰਦੇ ਫਿਰ ਕੀ ਭੇਟ ਕਰਾਂ? ਮੈਂ ਕਿਹਾ ਜਿਹੜਾ ਤੁਹਾਡੇ ਅਸਲੇ ਖਾਨੇ 'ਚ ਸਭ ਤੋਂ ਵੱਡੀ ਚੰਗੀ ਬੰਦੂਕ ਹੈ ਉਹ ਦਿਓ।
ਫਿਰ Captain Amrinder Singh ਨੇ ਸਵੀਡਨ ਦੀ ਬਣੀ ਹੋਈ ਇੱਕ ਬਹੁਤ ਵੱਡੀ ਰਾਈਫਲ ਦਿੱਤੀ, ਸਨਾਈਪਰ ਰਾਈਫਲ, ਸਨਾਈਪਰ, ਜਿਹੜੀ 300 ਗਜ ਤੋਂ ਨਿਸ਼ਾਨਾ ਲੈ ਕੇ ਕਿਸੇ ਵੀ ਚੁਣਦੇ ਹੋਏ ਬੰਦੇ ਨੂੰ, ਲੀਡਰ ਨੂੰ ਮਾਰ ਸਕਦੀ ਹੈ। ਉਹ ਭੇਟ ਕੀਤੀ ਤੇ sant ਬੜੇ ਖੁਸ਼ ਹੋਏ ਔਰ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਕਿ ਮੈਂ ਅਖੀਰ ਤੱਕ ਤੁਹਾਡੀ ਸੇਵਾ ਕਰੂੰਗਾ। ਬਾਅਦ ਦੇ ਵਿੱਚ ਲੋਕਾਂ ਦੇ ਮਨ ਬਦਲ ਗਏ, ਸੰਤਾਂ ਨੂੰ ਛੱਡ ਗਏ, ਉਹਨਾਂ ਦੇ ਪਰਿਵਾਰ ਨੂੰ ਛੱਡ ਗਏ। ਅੱਜ ਅਕਾਲ ਤਖਤ ਆਪਾਂ ਕਹਿੰਦੇ ਆ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਆਪਾਂ ਸਾਰੇ ਇੱਥੇ ਇਕੱਠੇ ਹੋਏ ਹੋਏ ਹੈ, ਪਰ ਮਹਿਤੇ ਦੇ ਵਿੱਚ ਬਾਬਾ ਧੁੰਮਾ ਆਪਣੀ ਹਉਮੈ ਨੂੰ ਪਾਲਦਾ ਹੋਇਆ ਬਹੁਤ ਵੱਡਾ ਇਕੱਠ ਉੱਥੇ ਕੀਤਾ। ਸੰਤਾਂ ਦਾ ਜੇ ਸ਼ਹੀਦੀ ਦਿਵਸ ਅਕਾਲ ਤਖਤ ਤੇ ਮਨਾਇਆ ਜਾ ਰਿਹਾ ਹੈ ਤੇ ਫਿਰ ਮਹਿਤੇ ਧੁੰਮੇ ਨੇ ਪੋਸਟਰ ਲਾਏ ਹੋਏ ਹੈ, ਆਪਣੀਆਂ ਫੋਟੋਆਂ ਲਾਈਆਂ ਹੋਈਆਂ। ਇਹਨੇ ਡੱਕਾ ਕੰਮ ਨਹੀਂ ਕੀਤਾ ਸੰਤਾਂ ਦੇ ਲਈ, ਬਰਾਬਰ ਦੀਆਂ ਫੋਟੋਆਂ ਲਾਈਆਂ। ਹੁਣ ਅੱਗੇ ਤੋਂ ਸਾਧ ਸੰਗਤ ਜੀ ਇਹ ਨਿਸ਼ਚਾ ਕਰੀਏ ਕਿ ਮਹਿਤੇ ਚੌਕ ਦੇ ਵਿੱਚ ਅਗਲੇ ਦਿਨ ਧੁੰਮਾ ਇਕੱਠ ਕਰ ਸਕਦਾ ਹੈ, ਜਸਬੀਰ ਸਿੰਘ ਰੋਡੇ ਉਹ ਆਪਣੇ ਇਕੱਠ ਫੇਰ ਕਰ ਸਕਦਾ ਹੈ, ਪਰ 6 june ਨੂੰ ਕੌਮ ਦਾ ਅਕਾਲ ਤਖਤ ਸਾਹਿਬ ਦਾ ਇਕੱਠ ਹੈ, ਇਸ ਦੇ ਵਿੱਚ ਕੋਈ ਬੰਧਨ ਨਹੀਂ ਪਾਉਣਾ ਚਾਹੀਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ 1984 ਤੋਂ ਬਾਅਦ ਸਾਨੂੰ ਕੋਈ ਰਾਹਤ ਨਹੀਂ ਮਿਲੀ, ਸਗੋਂ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ, ਉਹਨਾਂ ਦੇ ਸਾਥੀਆਂ ਨੂੰ ਫੜ ਕੇ ਅਸਾਮ ਲੈ ਗਏ ਹੈ। ਕਿੰਨੀ ਦੂਰ ਬਰਗਾੜੀ ਦਾ ਮਸਲਾ ਅਜੇ ਤੱਕ ਬਾਦਲਾਂ ਨੂੰ ਸਮੇਤ ਸੈਣੀ ਨੂੰ ਫੜਿਆ ਨਹੀਂ। ਐਸਜੀਪੀਸੀ ਨੇ 328 ਮਹਾਰਾਜ ਦੇ ਸਰੂਪ ਵੇਚਤੇ ਹੈ, ਗੁੰਮ ਕਰਤੇ ਹੈ, ਪਤਾ ਨਹੀਂ ਕੀ ਕੀਤਾ।
ਔਰ ਜਿਹੜੀ ਡਿਉਢੀ ਤਰਨਤਾਰਨ ਸਾਹਿਬ ਦੇ ਗੁਰਦੁਆਰੇ ਦੀ ਬਣੀ ਸੀ, ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੌ ਨਿਹਾਲ ਸਿੰਘ ਨੇ ਉਹਦੀ ਉਸਾਰੀ ਕੀਤੀ ਸੀ, ਪਰ SGPC ਨੇ ਬਾਬਾ ਜਗਤਾਰ ਸਿੰਘ ਨੂੰ ਲਿਖਤੀ ਤੌਰ ਤੇ ਦਸਤਖਤ ਕਰਕੇ ਕਹਿਤਾ ਇਸ ਡਿਉਢੀ ਨੂੰ ਢਾਹ ਦਿਓ। ਕੁਦਰਤੀ ਅਸੀਂ ਉੱਥੇ ਪਹੁੰਚ ਗਏ। ਨੁਕਸਾਨ ਥੋੜ੍ਹਾ ਜਿਹਾ ਹੋਇਆ ਸੀ, ਬੁਲਡੋਜ਼ਰ ਪਹੁੰਚੇ ਹੋਏ ਸੀ, ਪਰ ਅਸੀਂ ਕਿਸੇ ਕਿਸਮ ਤੱਕ ਉਹ ਡਿਉਢੀ ਨੂੰ ਬਚਾਇਆ ਹੋਇਆ ਹੈ। ਹੁਣ ਇਲੈਕਸ਼ਨ ਆ ਰਹੀ ਹੈ 12 ਸਾਲਾਂ ਬਾਅਦ SGPC ਦੇ, ਤੁਸੀਂ ਨਿਸ਼ਚੈ ਕਰਕੇ ਸੋਚੋ ਕਿ ਕਿਹੜੀ ਪਾਰਟੀ ਨੇ ਤੁਹਾਡਾ ਸਾਥ ਦਿੱਤਾ ਇਹਨਾਂ 40 ਸਾਲਾਂ ਦੇ ਵਿੱਚ, ਤੇ ਜੇ ਆਪਾਂ ਤਬਦੀਲੀ ਲਿਆਵਾਂਗੇ ਫਿਰ ਸਾਨੂੰ ਸਾਰਾ ਕੁਝ, ਸਾਡੀ ਆਜ਼ਾਦੀ, ਸਾਡੀ ਮੁਖਤਿਆਰੀ, ਸਾਰਾ ਸਾਰਾ ਕੁਛ, ਤੇ ਜਿਹੜਾ ਨਾਂ ਤੁਸੀਂ ਸੁਣਨਾ ਚਾਹੁੰਦੇ ਹੋ ਉਹ ਵੀ ਮਿਲੂਗਾ, ਖਾਲਿਸਤਾਨ।
ਖਾਲਿਸਤਾਨ, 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 ਬੋਲੇ ਸੋ ਨਿਹਾਲ।
ਸੋ ਸੰਤਾਂ ਦੀ ਫੋਟੋ ਹਰੇਕ ਦੇ ਕਮਰੇ 'ਚ ਸਜਾਈ ਹੋਣੀ ਚਾਹੀਦੀ ਹੈ। ਇਹੋ ਜਿਹਾ ਯੋਧਾ ਨਾ ਕਦੇ ਹੋਇਆ, ਨਾ ਕਦੇ ਹੋਣਾ ਸਾਡੀ ਉਮਰਾਂ ਦੇ ਵਿੱਚ। ਬਹੁਤ ਯੋਧੇ ਹੋਏ ਹੈ, ਪਰ ਇਹੋ ਜਿਹਾ ਯੋਧਾ khalsa ਜੀ ਆਪਾਂ ਨੂੰ ਨਹੀਂ ਮਿਲਣਾ। ਇਹ ਜਦੋਂ ਮਹਾਰਾਜ ਦੀ ਕਿਰਪਾ ਹੋਊਗੀ ਪੈਦਾ ਕਰ ਦੇਣਗੇ, ਪਰ ਸੰਤ ਜਰਨੈਲ ਸਿੰਘ ਸੰਤ ਜਰਨੈਲ ਸਿੰਘ ਹੀ ਹੈ। ਇੱਕ ਮੁਸਲਮਾਨ ਕਵੀ ਨੇ ਗੱਲ ਕੀਤੀ, ਉਹਦਾ ਨਾਂ ਸੀ ਚੀਮਾ। ਉਹ ਕਹਿੰਦਾ 1971 ਦੇ ਵਿੱਚ ਪਾਕਿਸਤਾਨ ਦੀ ਫੌਜ ਤੇ ਇੰਡੀਆ ਦੀ ਫੌਜ ਬੰਗਲਾਦੇਸ਼ ਦੇ ਵਿੱਚ ਲੜੀ, ਲੜ ਕੇ ਜਨਰਲ ਜਗਜੀਤ ਸਿੰਘ ਅਰੋੜੇ ਤੇ ਜਨਰਲ ਸ਼ਬੇਗ ਸਿੰਘ ਨੇ 90,000 ਪਾਕਿਸਤਾਨੀ ਫੌਜ ਨੂੰ ਫੜ ਕੇ ਕੈਂਪਾਂ 'ਚ ਦੇਤਾ।
ਤੇ ਉਹ ਚੀਮਾ ਜਿਹੜਾ ਪਾਕਿਸਤਾਨ ਦਾ ਕਵੀ ਸੀ, ਉਹ ਕੀ ਕਹਿੰਦਾ? ਸਾਡਾ ਜਰਨੈਲ ਨਾਜੀ ਸੀ ਜਿਹਨੇ 90,000 ਸਾਡੇ ਪਾਕਿਸਤਾਨੀ ਫੌਜ ਹਿੰਦੁਸਤਾਨ ਦੇ ਕਬਜ਼ੇ 'ਚ ਕਰਾਤੀ। ਆ ਫੜ, ਜੇ ਉਹਦੀ ਚੀਚੀ ਦੇ ਉੱਤੇ ਚੀਰ ਲੱਗ ਜਾਂਦਾ, ਦੋ ਤੁਬਕੇ ਡਿੱਗ ਜਾਂਦੇ, ਅਸੀਂ ਸਮਝਣਾ ਸੀ ਕਿ ਸਾਡਾ ਜਰਨੈਲ ਲੜਿਆ ਹਿੰਦੁਸਤਾਨ ਦੀ ਫੌਜ ਦੇ ਖਿਲਾਫ। ਪਰ ਕਹਿੰਦਾ ਜਰਨੈਲਾਂ ਤੋਂ ਜਰਨੈਲ ਉਹ ਜਰਨੈਲ ਹੈ ਜਰਨੈਲ ਸਿੰਘ ਭਿੰਡਰਾਂਵਾਲਾ, ਜਿਹਦੀ ਹਿੱਕ ਤੇ 74 ਗੋਲੀਆਂ ਲੱਗੀਆਂ। ਹਾਂ, ਹੁਣ ਆਪਾਂ ਬੰਦੀ ਸਿੰਘ 32-32 ਸਾਲਾਂ ਤੋਂ ਅੰਦਰ ਕੀਤੇ ਹੋਏ ਹੈ, ਆਪਾਂ ਇਕੱਠੇ ਹੋ ਕੇ ਉਹਨਾਂ ਨੂੰ ਛਡਾਈਏ। ਐਸਜੀਪੀਸੀ ਦੇ ਇਲੈਕਸ਼ਨ ਆ ਰਹੀ ਹੈ, ਆਪਣੇ ਵੋਟ ਬਣਾਓ, ਪਟਵਾਰੀਆਂ ਕੋਲੇ ਜਾਓ, ਆਪਣੀ ਵੋਟ ਤਿਆਰ ਕਰੋ, ਜਿਹਦੇ ਨਾਲ ਆਪਾਂ ਆਪਣੀ ਪਾਰਲੀਮੈਂਟ ਸਿੱਖਾਂ ਦੇ ਐਸਜੀਪੀਸੀ ਦੇ ਵਿੱਚ ਆਪਾਂ ਨੁਮਾਇੰਦਗੀ ਲੈ ਕੇ ਜਿਹੜਾ ਕੰਮ ਮਾੜੇ ਹੋਏ ਹੈ ਉਹਨਾਂ ਨੂੰ ਸੁਧਾਰ ਦਈਏ ਤੇ ਵਧੀਆ ਕੰਮ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਜੀ ਆਇਆਂ, ਜਿਹੜਾ ਇੱਥੇ ਤੁਸੀਂ ਏਡੇ ਵੱਡੇ ਸ਼ਹੀਦੀ ਦਿਵਸ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਦਿਨ ਤੇ ਆਏ ਹੋ। ਆ ਉਹਨਾਂ ਦਾ ਗੁਰਦੁਆਰਾ ਬਣਿਆ ਹੋਇਆ ਹੈ, ਇੱਥੇ ਮੱਥਾ ਟੇਕ ਕੇ ਜਾਇਓ। ਤੇ ਮੈਂ ਆਸ ਕਰਦਾ ਕਿ ਮਹਾਰਾਜ ਸਾਨੂੰ ਫਤਿਹ ਬਖਸ਼ਣਗੇ, ਕਿਉਂ ਕਰਕੇ ਸਾਡੀ ਪਾਰਟੀ ਨੇ ਪਿੱਛੇ ਨਹੀਂ ਹਟਣਾ। ਅਸੀਂ ਆਜ਼ਾਦੀ ਲੈ ਕੇ ਛੱਡਣੀ ਹੈ, ਸੰਤ ਜਰਨੈਲ ਸਿੰਘ ਦੇ ਨਾਲ ਲੱਗ ਕੇ ਰਹਿਣਾ ਹੈ ਔਰ ਸਿੱਖ ਕੌਮ ਦੀ ਸੇਵਾ ਕਰਦੇ ਰਹਿਣਾ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।